ਸਿਰਫ ਇਸੇ ਕਰਕੇ ਨੇ, ਉਹ ਮੁੰਡੇ ਕਰਕੇ, ਗੁਰਵਿੰਦਰ ਸਿੰਘ ਕਰਕੇ ਇੱਥੋਂ ਤੱਕ ਪਹੁੰਚੇ ਸੀ, ਨਹੀਂ ਤੇ ਸਾਡਾ ਘਰ ਵਧੀਆ ਚੱਲਦਾ ਸੀ, ਵਧੀਆ ਵਸਦਾ ਸੀ। ਇਹ ਗੱਲ ਕਰਦੇ ਨਾ ਦਾਜ ਦੀ, ਕੀ ਦਾਜ ਮੰਗਦਾ ਹੈ। ਮੈਂ ਕਹਿੰਦਾ ਕਿ ਮੈਂ ਅੱਜ ਤੱਕ ਆਪਣੇ ਘਰ ਚੋਂ ਰੁਪਈਆ ਨਹੀਂ ਲੈ ਕੇ, 1 ਰੁਪਈਆ ਵੀ ਲੈ ਕੇ ਵਰਤਿਆ। ਮੈਂ ਆਪਦੀ ਕਮਾਈ ਕੀਤੀ, ਆਪਦੇ ਖਾਦੇ, ਆਪਦੀ ਮਿਹਨਤ ਕੀਤੀ।
ਇਹਦੀ ਪੈਸੇ ਦੀ ਡਿਮਾਂਡ ਸੀ। ਇਹਨੂੰ ਦੋ ਵਾਰਾਂ ਹੀ 50-50 ਹਜ਼ਾਰ ਦਿੱਤਾ, ਇੱਕ ਵਾਰ ਅਸੀਂ ਇਹਨੂੰ ਲੱਖ ਲੱਖ ਦਿੱਤਾ। ਇਹ 6 ਮਹੀਨੇ ਸਾਡੇ ਨਾਲ ਠੀਕ ਰਿਹਾ। ਉਸ ਤੋਂ ਬਾਅਦ ਇਹਨੇ ਹੁਣ 5 ਲੱਖ ਦੀ ਫਿਰ ਡਿਮਾਂਡ ਰੱਖੀ।
ਆਪਦੇ ਗੱਡੀ ਚਲਾਉਣਾ ਹਾਂ, ਮਗਰੋਂ ਇਹ ਜਾਂਦੀ ਸੀ ਉਹਨੂੰ ਮਿਲਣ ਵਾਸਤੇ ਤੇ ਪੈਸੇ ਦਿੰਦੀ ਸੀ ਉਹਨੂੰ। ਮੈਂ ਬਾਹਰ ਕੰਮ ਕਰਦਾ ਸੀ, ਰਾਤ ਨੂੰ ਉਹਨੂੰ 2-2 ਵਜੇ ਤੱਕ, 11-11 ਵਜੇ ਤੱਕ ਗੂਗਲ ਪੇ ਕਰਦੀ, ਮੇਰੇ ਕੋਲ ਸਕਰੀਨਸ਼ਾਟ ਪਿਆ ਹੈ।
ਪਲਕਾਂ ਤੇ ਅਸੀਂ ਵੀ ਬਿਠਾਇਆ ਸੀ, ਪਰ ਜਦ ਤੱਕ ਅਸੀਂ ਇਹਦੀਆਂ ਡਿਮਾਂਡਾਂ ਪੂਰੀਆਂ ਕਰਦੇ। ਜਦ ਅਸੀਂ ਇਹਦੀਆਂ ਡਿਮਾਂਡਾਂ ਨਹੀਂ ਪੂਰੀਆਂ ਕੀਤੀਆਂ, ਇਹਨੇ ਸਾਨੂੰ ਪੈਰਾਂ 'ਚ ਰੋ
10 ਸਾਲ ਪਹਿਲਾਂ ਇਹਨੇ 4-5 ਸਾਲ ਮੇਰੇ ਨਾਲ ਗੱਲਬਾਤ ਕੀਤੀ, ਵਿਆਹ ਕਰਵਾਇਆ, ਇਕੱਠੇ ਰਹੇ ਸੀ।
ਮੇਰੀ ਮਾਂ ਨੇ ਬੋਲਿਆ, ਮੇਰੇ ਘਰ ਆਣ ਕੇ ਮੇਰੀ ਧੀ ਤੇ ਹੱਥ ਕਿਵੇਂ ਚੁੱਕਿਆ? ਇਹਨੇ ਇੰਨੀ ਗੱਲ ਤੋਂ ਮੇਰੀ ਮਾਂ ਦੇ ਸਿੱਧੀ ਗੋਲੀ ਮਾਰੀ ਜੋ ਉਹਦੇ ਲੱਗ ਗਈ।
ਮੁੰਡੇ ਦੀਆਂ ਫੋਟੋਆਂ ਪਾਤੀਆਂ, ਜਿਹਦੇ ਨਾਲ ਰਹਿੰਦੀ ਰਹੀ, ਗੱਲਬਾਤ ਕਰਦੀ ਰਹੀ, ਜਿਹਨੂੰ ਪੈਸੇ ਖਵਾਉਂਦੀ, ਉਹਦਾ ਨੰਬਰ ਪਾਤਾ ਵਿੱਚ, ਸਾਰਾ ਕੁਝ ਮੈਂ ਵਿੱਚ ਪਾ ਕੇ ਭੇਜਤਾ ਹੈ।
ਉਹ ਜਵਾਈ ਜਿਸ ਨੇ ਬੀਤੇ ਦਿਨੀ ਆਪਣੀ ਸੱਸ ਨੂੰ ਮਾਰ ਦਿੱਤਾ, ਉਹਨਾਂ ਦੇ ਘਰ ਦੇ ਅੰਦਰ ਦਾਖਲ ਹੋ ਕੇ ਗੋਲੀ ਚਲਾਉਣ ਦਾ ਇਹ ਮਾਮਲਾ, ਜਿਸ ਦੇ ਵਿੱਚ ਸੱਸ ਦੀ ਜਾਨ ਗਈ ਅਤੇ ਇਸੇ ਘਟਨਾ ਨੂੰ ਲੈ ਕੇ ਹੁਣ ਜਵਾਈ ਦੇ ਵੱਲੋਂ ਖੁਲਾਸੇ ਕੀਤੇ ਜਾ ਰਹੇ ਨੇ। ਕੁਝ ਵੀਡੀਓਜ਼, ਆਡੀਓ ਅਤੇ ਕੁਝ ਸਬੂਤ ਭੇਜ ਕੇ ਉਹਨਾਂ ਦਾ ਕਹਿਣਾ ਹੈ ਕਿ ਇਹ ਸਾਰੀਆਂ ਘਟਨਾਵਾਂ ਜਿਹੜੀਆਂ ਮੈਂ ਦੱਸਣ ਜਾ ਰਿਹਾ ਉਹ ਬਿਲਕੁਲ ਸੱਚ ਨੇ ਅਤੇ ਇਸੇ ਕਰਕੇ ਸਾਡਾ ਘਰ ਬਰਬਾਦ ਹੋਇਆ, ਕਿਉਂਕਿ ਉਸ ਦੀ ਪਤਨੀ ਨੇ ਵੱਡਾ ਧੋਖਾ ਕੀਤਾ ਹੈ। ਹੋਰ ਕੀ ਕੁਝ ਕਿਹਾ ਗਿਆ ਹੈ ਉਹਨਾਂ ਦੇ ਵੱਲੋਂ ਅਤੇ ਕਿਹੜੇ ਇਲਜ਼ਾਮ ਉਹ ਆਪਣੀ ਹੀ ਪਤਨੀ ਤੇ ਲਗਾ ਰਹੇ ਨੇ, ਸਰੈਂਡਰ ਕਰਨ ਬਾਰੇ ਉਹਨਾਂ ਨੇ ਕੀ ਕੁਝ ਕਿਹਾ, ਇਸ ਬਾਰੇ ਅਸੀਂ ਗੱਲਬਾਤ ਕੀਤੀ ਹੈ ਜੋ ਕਿ ਕੱਲ੍ਹ ਤੱਕ ਤੁਹਾਡੇ ਸਾਹਮਣੇ ਪੇਸ਼ ਕੀਤੀ ਜਾਣੀ ਹੈ। ਪਰ ਫਿਲਹਾਲ ਵੀਡੀਓਜ਼ ਦੇ ਵਿੱਚ ਆਪਣੀ ਪਤਨੀ ਅਤੇ ਸੱਸ ਨੂੰ ਲੈ ਕੇ, ਆਪਣੇ ਵਿਆਹ ਦੇ ਵਿੱਚ ਬਿਤਾਏ ਹੋਏ ਇਹਨਾਂ 9 ਸਾਲਾਂ ਨੂੰ ਲੈ ਕੇ ਅਤੇ ਕਿਸੇ ਤੀਜੇ ਮੁੰਡੇ ਦੀ ਇਸ ਪੂਰੇ ਪਰਿਵਾਰ ਦੇ ਵਿੱਚ ਐਂਟਰੀ ਹੋਣ ਨੂੰ ਲੈ ਕੇ ਉਹ ਕੀ ਕੁਝ ਦੱਸ ਰਹੇ ਨੇ, ਉਹਨਾਂ ਦੀ ਜ਼ੁਬਾਨੀ ਸੁਣਦੇ ਹਾਂ।
ਅੱਜ ਤੋਂ 10 ਸਾਲ ਪਹਿਲਾਂ ਇਹਨੇ 4-5 ਸਾਲ ਮੇਰੇ ਨਾਲ ਗੱਲਬਾਤ ਕੀਤੀ, ਵਿਆਹ ਕਰਵਾਇਆ, ਇਕੱਠੇ ਰਹੇ ਸੀ। ਤੇ ਇਹ ਗੱਲ ਕਰਦੇ ਨਾ ਦਾਜ ਦੀ, ਕੀ ਦਾਜ ਮੰਗਦਾ ਹੈ। ਮੈਂ ਕਹਿੰਦਾ ਕਿ ਮੈਂ ਅੱਜ ਤੱਕ ਆਪਣੇ ਘਰ ਚੋਂ ਰੁਪਈਆ ਨਹੀਂ ਲੈ ਕੇ, 1 ਰੁਪਈਆ ਵੀ ਲੈ ਕੇ ਵਰਤਿਆ। ਮੈਂ ਆਪਦੀ ਕਮਾਈ ਕੀਤੀ, ਆਪਦੇ ਖਾਦੇ, ਆਪਦੀ ਮਿਹਨਤ ਕੀਤੀ। ਕਿ ਮੇਰੇ ਘਰ ਚੋਂ ਪੁੱਛ ਲਓ ਜਾ ਕੇ ਕਿ ਮੈਂ 1 ਰੁਪਈਆ ਵੀ ਲਿਆ ਹੋਵੇ, ਕਿ ਮੈਂ ਕਿਹਾ ਹੋਵੇ ਕਿ ਭਾਈ ਮੈਨੂੰ ਠੇਕਾ ਦਿਓ ਜਾਂ ਪੈਲੀ ਦਾ ਹਿੱਸਾ ਦਿਓ ਜਾਂ ਘਰ ਦਾ ਹਿੱਸਾ ਦਿਓ, ਕੁਛ ਵੀ ਨਹੀਂ ਮੰਗਿਆ। ਮੈਂ ਆਪਦੇ ਸਿਰ ਤੇ ਆਪਦੀ ਕਮਾਈ ਕਰਦਾ ਹਾਂ ਤੇ ਖਾਣਾ। ਇਹ ਕਹਿੰਦੇ ਆ ਕਿ ਦਾਜ ਮੰਗਿਆ 5 ਲੱਖ ਰੁਪਈਆ। ਇਹ ਹੋ ਹੀ ਨਹੀਂ ਸਕਦਾ ਜੀ। ਇਹਨਾਂ ਨੂੰ ਪੁੱਛੋ ਕਿ ਦਾਜ ਦੇ ਵਿੱਚ ਦਿੱਤਾ ਕੀ ਸੀ, ਕਿ 10 ਸਾਲਾਂ 'ਚ ਨਹੀਂ ਮੈਂ ਦਾਜ ਮੰਗਿਆ ਕਿ ਦਾਜ 'ਚ ਦਿੱਤਾ ਕੀ ਸੀ, ਕੋਈ ਬੈੱਡ ਲਿਆ ਕੇ ਦਿੱਤਾ ਜਾਂ ਕੋਈ ਸੋਫੇ ਦਿੱਤੇ ਜਾਂ ਕੋਈ ਕੀ ਲਿਆ, ਕੁਛ ਵੀ ਇਹੋ ਜਿਹਾ ਨਹੀਂ ਮੰਗਿਆ, ਨਾ ਇਹਨਾਂ ਦਿੱਤਾ ਨਾ ਆਪਾਂ ਆਖਿਆ। ਠੀਕ ਹੈ। ਤੇ ਦੂਜੀ ਗੱਲ ਇਹ ਕਿ ਦਾਜ ਦੇ ਖਿਲਾਫ ਆ ਬਿਲਕੁਲ। ਜਦੋਂ ਮਰਜ਼ੀ ਕਦੋਂ ਵੀ ਕੋਈ ਪਤਾ ਕਰ ਲਵੇ, ਕੋਈ ਵੀ ਦਾਜ ਦੀ ਮੰਗ ਕੀਤੀ ਹੋਵੇ ਕਦੀ ਵੀ। ਸਿਰਫ ਇਸੇ ਕਰਕੇ ਨੇ ਉਹ ਮੁੰਡੇ ਕਰਕੇ, ਗੁਰਵਿੰਦਰ ਸਿੰਘ ਕਰਕੇ ਇੱਥੋਂ ਤੱਕ ਪਹੁੰਚੇ ਸੀ, ਨਹੀਂ ਤੇ ਸਾਡਾ ਘਰ ਵਧੀਆ ਚੱਲਦਾ ਸੀ, ਵਧੀਆ ਵਸਦਾ ਸੀ। ਤੇ ਬੰਦਾ ਜਦੋਂ ਬਾਹਰ ਕਮਾਈ ਕਰਨ ਜਾਂਦਾ ਤੇ ਮਗਰੋਂ ਜਨਾਨੀ ਇਹੋ ਜਿਹੇ ਕੰਮ ਕਰੇ ਤੇ ਫਿਰ ਜਦੋਂ ਪਤਾ ਲੱਗੇ ਨਾ ਬੰਦੇ ਨੂੰ ਕਿ ਆਹ ਕੰਮ ਕਰਦੀ ਜਨਾਨੀ, ਫਿਰ ਬੰਦੇ ਦਾ ਕੰਮ ਕਰਨ ਨੂੰ ਜੀਅ ਨਹੀਂ ਕਰਦਾ। ਮੇਰੇ ਕੋਲ ਦੋ ਤਿੰਨ ਗੱਡੀਆਂ ਸੀਗੀਆਂ, ਤਿੰਨ ਗੱਡੀਆਂ ਸੀ, ਦੋ ਗੱਡੀਆਂ ਦੇ ਐਕਸੀਡੈਂਟ ਹੋ ਗਏ, ਇੱਕ ਚੱਲਦੀ ਬਸ। ਤੇ ਗੱਡੀਆਂ ਬਣੀਆਂ ਨਹੀਂ, ਮੈਂ ਬਣਾਉਣ ਦੀ ਕੋਸ਼ਿਸ਼ ਨਹੀਂ ਕੀਤੀ, ਕਿਉਂਕਿ ਮੈਨੂੰ ਪਤਾ ਹੈ ਕਿ ਮੇਰਾ ਘਰ ਗਾਂਹ ਖਵਿੰਦਾ ਪਿਆ, ਮੈਂ ਕਮਾਈ ਕਰਕੇ ਕੀ ਲੈਣੀ, ਕਿਹਦੇ ਵਾਸਤੇ ਕਮਾਈ ਕਰਨੀ? ਕਮਾਈ ਕਰੀਦੀ ਹੈ ਜਨਾਨੀ ਬੱਚਿਆਂ ਵਾਸਤੇ, ਤੇ ਜਨਾਨੀ ਜਦੋਂ ਗਾਂਹ ਖਵਾਈ ਜਾਂਦੀ ਕਮਾਈ ਤੇ ਫਿਰ ਬੰਦੇ ਨੇ ਕਮਾਈ ਕਰਕੇ ਕੀ ਲੈਣੀ? ਚਲੋ ਮੰਨਦੇ ਗਲਤੀ ਹੋ ਜਾਂਦੀ ਆ, ਪਰ ਇਹ ਗਲਤੀ ਤਾਂ ਨਹੀਂ ਹੁੰਦੀ ਕਿ ਆਪਦਾ ਘਰ ਹੀ ਖਵਾਈ ਜਾਓ ਕਿਸੇ ਨੂੰ। ਘਰ ਤਾਂ ਨਹੀਂ ਖਵਾਉਣਾ ਚਾਹੀਦਾ ਨਾ, ਚਾਹੇ ਕੁਛ ਹੋ ਜਾਏ। ਬਹੁਤ ਰੋਕਿਆ ਸੀ, ਬਹੁਤ ਰੋਕਿਆ ਸੀ ਇਹਨੇ। 4-5 ਸਾਲ ਉਹ ਮੁੰਡੇ ਨੂੰ ਐਸ਼ ਕਰਾਈ, ਉਹ ਐਸ਼ ਕਰਾਈ, ਹਿਸਾਬ ਹੀ ਕੋਈ ਨਹੀਂ। ਅੱਜ ਵੀ ਮੈਂ ਇਹੀ ਕਹਿੰਦਾ ਰਿਹਾ ਕਿ ਤੂੰ ਮਾਂ ਪਿਓ ਤੋਂ ਪੈਸੇ ਨਾ ਲਿਆ, ਪੈਸੇ ਲੈਣੇ ਮੁੰਡੇ ਕੋਲ ਲੈ, ਗੁਰਵਿੰਦਰ ਕੋਲ ਲੈ, ਜਿਹਨੇ ਇੰਨਾ ਆਪਾਂ ਨੂੰ ਤੰਗ ਕੀਤਾ ਹੈ। ਪਰ ਇਹਨੇ ਕਿਹਾ ਨਾ ਕੁਛ ਹੋ ਜੇ, ਮੈਂ ਮੁੰਡੇ ਨੂੰ ਨਹੀਂ ਤੰਗ ਹੋਣ ਦੇਣਾ, ਮੈਂ ਤੈਨੂੰ ਪੈਸੇ ਲਿਆ ਕੇ ਦੇ ਦੇਣੀ। ਮੈਂ ਕਿਹਾ ਨਹੀਂ, ਤੂੰ ਉੱਥੋਂ ਨਾ ਪੈਸੇ ਲਿਆ। ਫਿਰ ਹੀ ਮੈਂ ਕਹਿੰਦਾ ਰਿਹਾ ਕਿ ਨਾ ਪੈਸੇ ਲਿਆ, ਪਰ ਕਹਿੰਦੀ ਜਦੋਂ ਮੈਂ ਤੈਨੂੰ ਪੈਸੇ ਲਿਆ ਕੇ ਦੇਣੇ ਆ, ਤੈਨੂੰ ਨਹੀਂ ਮਤਲਬ ਕੋਈ ਵੀ ਹੈਗਾ, ਤੇਰੇ ਪੈਸੇ ਤੈਨੂੰ ਪੈਸੇ ਮਿਲ ਜਾਣਗੇ ਤੇ ਮੁੰਡੇ ਨੂੰ ਕੁਛ ਨਹੀਂ ਕਹਿਣਾ। ਹੁਣ ਇਹਦੇ ਉੱਤੇ ਬੰਦਾ ਕੀ ਕਰੇਗਾ ਦੱਸੋ?
ਮੈਂ ਜੀ ਸਾਰੇ ਪ੍ਰੂਫ ਭੇਜਤੇ ਇਹਨਾਂ ਨੂੰ, ਇਹਦੇ ਚਾਚੇ ਦੇ ਮੁੰਡੇ ਨੇ ਲਵਪ੍ਰੀਤ ਜਿਹੜਾ ਪੈਸੇ ਪਾਉਂਦਾ ਹੁੰਦਾ ਸੀ ਉਹ ਵੀ, ਤੇ ਇਹਦੇ ਭਰਾ ਨੂੰ ਵੀ ਭੇਜਤੇ ਆ। ਮੁੰਡੇ ਦੀਆਂ ਫੋਟੋਆਂ ਪਾਤੀਆਂ ਜਿਹਦੇ ਨਾਲ ਰਹਿੰਦੀ ਰਹੀ, ਗੱਲਬਾਤ ਕਰਦੀ ਰਹੀ, ਜਿਹਨੂੰ ਪੈਸੇ ਖਵਾਉਂਦੀ ਉਹਦਾ ਨੰਬਰ ਪਾਤਾ ਵਿੱਚ, ਸਾਰਾ ਕੁਝ ਮੈਂ ਵਿੱਚ ਪਾ ਕੇ ਭੇਜਤਾ ਹੈ। ਠੀਕ ਹੈ ਜੀ। ਗੱਲਬਾਤ ਸਾਰੀ ਇਹਨੇ ਸ਼ੁਰੂ ਕੀਤੀ ਸੀ, ਘਰ ਬਰਬਾਦ ਕੀਤੇ ਇਹਨੇ, ਦੋ ਬਰਬਾਦ ਕਰਤੇ ਘਰ ਕਮਲਜੀਤ ਨੇ, ਇੱਕ ਆਪਦਾ ਵੀ ਕਰ ਲਿਆ ਹੈ, ਇੱਕ ਸਾਡਾ ਵੀ ਕਰਤਾ।
ਅੱਜ ਤੋਂ 10 ਸਾਲ ਪਹਿਲਾਂ ਇਹਨੇ ਮੇਰੇ ਨਾਲ ਗੱਲਬਾਤ ਕੀਤੀ ਸੀ, ਮੇਰੇ ਨਾਲ ਲਵ ਮੈਰਿਜ ਕਰਾਈ, ਆਪਦੇ ਮਾਪਿਆਂ ਨੂੰ ਕਿਹਾ ਕਿ ਮੈਂ ਤੇ ਰਹਿਣਾ ਤੇ ਉਸੇ ਮੁੰਡੇ ਨਾਲ ਰਹਿਣਾ ਹੈ, ਕਿ ਨਿਸ਼ਾਨ ਨਾਲ ਹੀ ਰਹਿਣਾ, ਚਾਹੇ ਕੁਛ ਹੋ ਜਾਏ। ਇਹਨੇ ਮੇਰੇ ਨਾਲ ਵਿਆਹ ਕੀਤਾ, ਚਲੋ ਅਸੀਂ ਚੱਲਦੇ ਆਏ। ਘਰੋਂ ਵੀ ਕਲੇਸ਼ ਪਿਆ, ਮੈਂ ਇਹਨੂੰ ਘਰੋਂ ਚੰਡੀਗੜ੍ਹ ਲੈ ਆਇਆ। ਮੈਂ ਕਿਹਾ ਚਲੋ ਘਰੇ ਕਲੇਸ਼ ਨਹੀਂ ਪੈਣਾ ਚਾਹੀਦਾ। ਮੈਂ ਅੱਜ ਤੱਕ ਘਰੋਂ ਕੋਈ ਰੁਪਈਆ ਨਹੀਂ ਲਿਆ, ਆਪਦੇ ਘਰ ਚੋਂ ਰੁਪਈਆ ਨਹੀਂ ਲਿਆ ਗਾ। ਕੋਈ ਕਹਿ ਦੇਵੇ, ਮੇਰੇ ਰਿਸ਼ਤੇਦਾਰ ਚੋਂ ਪੁੱਛ ਲਓ ਜਾ ਕੇ ਕਿ ਮੈਂ ਰੁਪਈਆ ਇੱਕ ਵੀ ਲਿਆ ਹੋਵੇ, ਕੋਈ ਫਸਲ ਦਾ ਠੇਕਾ ਜਾਂ ਘਰ ਦਾ ਮਕਾਨ ਚੋਂ ਕਿਰਾਇਆ ਭਾੜਾ ਜੋ ਵੀ, ਕਦੇ ਵੀ 1 ਰੁਪਈਆ ਨਹੀਂ ਮੰਗਿਆ ਆਪਦੇ ਮਾਂ ਪਿਓ ਤੋਂ। ਨਾ ਉਹਨਾਂ ਮੈਨੂੰ ਆਖਿਆ ਕਿ ਸਾਨੂੰ ਦੇ ਤੇ ਨਾ ਉਹਨਾਂ ਮੰਗਿਆ ਕਦੇ। ਇਹਦੇ ਕਰਕੇ ਮੈਂ ਉੱਥੋਂ ਇੱਥੇ ਲਿਆਇਆ ਇਹਨੂੰ ਕਿ ਇਹਨੂੰ ਨਾ ਤੰਗੀ ਹੋਵੇ ਕੋਈ, ਪਰ ਇਹਨੇ ਇੱਥੇ ਆ ਕੇ ਵਧੀਆ ਰਹੀ ਆ। 8-9 ਸਾਲ ਹੋ ਗਏ ਸਾਨੂੰ ਰਹਿੰਦਿਆਂ ਨੂੰ ਇੱਥੇ। 9 ਸਾਲ, 3-4 ਸਾਲ ਵਧੀਆ ਰਹੀ ਆ, 5 ਸਾਲ ਇਹਨੇ ਉਹ ਮੁੰਡੇ ਨਾਲ ਕੱਟੇ ਆ। ਤੇ ਫਿਰ ਤੁਸੀਂ ਆਹੀ ਹਿਸਾਬ ਲਾ ਲਓ ਕਿ ਉਸ ਤੋਂ ਬਾਅਦ ਜਦੋਂ ਮੈਨੂੰ ਪਤਾ ਲੱਗ ਗਿਆ ਕਿ ਆਹ ਕੰਮ ਹੁੰਦਾ ਪਿਆ, ਮੇਰਾ ਕੰਮ 'ਚ ਧਿਆਨ ਨਹੀਂ ਸੀ। ਮੇਰੇ ਕੋਲ ਤਿੰਨ ਚਾਰ ਗੱਡੀਆਂ ਸੀ, ਦੋ ਤਿੰਨ ਗੱਡੀਆਂ ਦੇ ਐਕਸੀਡੈਂਟ ਹੋ ਗਏ ਮੇਰੀਆਂ ਦੇ, ਬਣੀਆਂ ਨਹੀਂ। ਫਿਰ ਮੇਰਾ ਕੰਮ 'ਚ ਧਿਆਨ ਨਹੀਂ ਹੈਗਾ, ਮੈਂ ਕੰਮ ਵੀ ਨਹੀਂ ਕੀਤਾ। ਜਦੋਂ ਬੰਦੇ ਨੇ ਕੰਮ ਕੀ ਕਰਨਾ ਸੀ, ਜਦੋਂ ਜਨਾਨੀ ਪਿੱਛੋਂ ਪੈਸੇ ਖਵਾਈ ਜਾਂਦੀ, ਫਿਰ ਬੰਦੇ ਨੇ ਕੰਮ ਕਰਕੇ ਕੀ ਲੈਣਾ ਸੀ? ਹੌਲੀ ਹੌਲੀ ਉੱਜੜਦੇ ਉੱਜੜਦੇ ਹੀ ਇੱਥੋਂ ਤੱਕ ਉੱਜੜ ਗਏ ਕਿ ਅੱਜ ਸਾਡੇ ਘਰੇ 10-20 ਰੁਪਈਏ ਵੀ ਨਹੀਂ ਸੀ ਨਹੀਂ ਹੈਗੇ ਕਿ ਅਸੀਂ 10-20 ਰੁਪਈਆਂ ਦਾ ਕੋਈ ਦੁੱਧ ਦਾ ਪੈਕਟ ਲਿਆ ਕੇ ਪੀ ਲੈਂਦੇ। ਇੱਥੋਂ ਤੱਕ ਸਾਡੀ ਨੇ ਨੌਬਤ ਲਿਆਤੀ ਸੀ ਉਹ ਮੁੰਡੇ ਨਾਲ ਮਿਲ ਕੇ।
ਦੇਖੋ, ਇਹਨੇ ਖੁਦ ਲਿਖ ਕੇ ਦਿੱਤਾ ਮੈਨੂੰ ਕਿ ਜੇ ਮੈਂ ਅੱਜ ਤੋਂ ਬਾਅਦ ਕਦੇ ਵੀ ਪੁੱਛੇ ਦੱਸੇ ਬਿਨਾਂ ਕਿਤੇ ਬਾਹਰ ਨਹੀਂ ਜਾਵਾਂਗੀ, ਫੋਨ ਜਾਂ ਮੈਸੇਜ ਆਉਂਦਾ ਤਾਂ ਨਿਸ਼ਾਨ ਜੋ ਮਰਜ਼ੀ ਕਰ ਸਕਦਾ। ਮੈਂ ਮੇਲੇ ਵੱਲੋਂ ਕੋਈ ਪਹਿਲਾਂ ਨਹੀਂ ਕੀਤੀ ਜਾਵੇਗੀ ਗੱਲ ਰੋਟੀ ਨਾ ਕਰਨ ਦੀ। ਦੇਖ ਲਓ, ਇਹਨੇ ਖੁਦ ਲਿਖਿਆ ਹੈ ਕਿ ਮੈਂ ਗੁਰਵਿੰਦਰ ਸਿੰਘ ਨੂੰ 7-8 ਵਾਰ ਮਿਲ ਚੁੱਕੀ ਹਾਂ। ਮੈਂ ਕਮਲਜੀਤ ਕੈਂਬਲ ਰਹਿੰਦੀ ਹਾਂ ਅਤੇ ਮੈਂ ਗੁਰਵਿੰਦਰ ਸਿੰਘ ਨਾਲ ਗੱਲ ਕਰਦੀ ਸੀ, ਜੋ ਕਿ ਕੈਂਬਲ ਦੇ ਰਹਿਣ ਵਾਲਾ ਹੈ। 3 ਸਾਲ ਤੋਂ ਗੱਲ ਕਰਦੀ ਹਾਂ। ਮੈਂ ਬਹੁਤ ਪੈਸੇ ਵੀ ਦਿੱਤੇ ਘਰ ਵਾਲੇ ਤੋਂ ਚੋਰੀ, ਮੈਂ ਅਜੇ ਤੱਕ ਨਹੀਂ ਛੱਡਿਆ। 15/8/2024 ਮੈਂ ਅੱਜ ਵੀ ਉਸ ਨਾਲ ਗੱਲ ਕਰਦੀ ਹਾਂ। ਮੈਂ ਨਿਸ਼ਾਨ ਅਤੇ ਮੇਰਾ ਬੇਟਾ ਆਕਾਸ਼ਦੀਪ ਨੂੰ ਛੱਡਣ ਦਾ ਫੈਸਲਾ ਕੀਤਾ ਹੈ, ਕਿਉਂਕਿ ਮੈਂ ਗੁਰਵਿੰਦਰ ਸਿੰਘ ਤੋਂ ਬਿਨਾਂ ਨਹੀਂ ਰਹਿ ਸਕਦੀ। ਅੱਜ ਮੈਂ ਆਪਣੇ ਆਪ ਬਿਨਾਂ ਘਰ ਤੋਂ ਚਲੀ ਗਈ, ਪਰ ਘਰ ਛੱਡ ਕੇ ਜਾ ਰਹੀ ਹਾਂ ਆਪਣੀ ਮਰਜ਼ੀ ਨਾਲ, ਕਿਉਂਕਿ ਨਿਸ਼ਾਨ ਆਕਾਸ਼ ਨੂੰ ਛੱਡ ਸਕਦੇ ਹਾਂ, ਗੁਰਵਿੰਦਰ ਸਿੰਘ ਨੂੰ ਨਹੀਂ ਛੱਡ ਸਕਦੀ। ਮੈਂ ਸਾਰੀਆਂ ਗਲਤੀਆਂ ਦੀ ਖੁਦ ਜ਼ਿੰਮੇਵਾਰ ਹਾਂ। ਗੁਰਵਿੰਦਰ ਸਿੰਘ ਦਾ ਮੋਬਾਈਲ ਨੰਬਰ ਲਿਖਿਆ ਜੀ, ਦੋਵਾਂ ਦੇ ਮੋਬਾਈਲ ਨੰਬਰ ਲਿਖੇ ਹੋਏ ਆ। ਆਹ ਕਮਲਜੀਤ ਨੇ ਆਪਣਾ ਖੁਦ ਮੋਬਾਈਲ ਨੰਬਰ ਲਿਖਿਆ ਹੈ। ਆਹ ਗੱਲਾਂ ਕਰਕੇ ਸਾਡੇ ਘਰੇ ਕਲੇਸ਼ ਵਧਿਆ ਸੀ। ਮੈਂ ਕੋਈ ਦਾਜ ਦਾ ਅੱਜ ਤੱਕ ਰੁਪਈਆ ਨਹੀਂ ਮੰਗਿਆ, ਨਾ ਮੈਂ ਪੈਸੇ ਮੰਗੇ, ਨਾ ਮੈਂ ਮੰਗਾਂਗਾ ਗਾ। ਸਾਨੂੰ ਘਰ ਤੋਂ 10 ਸਾਲ ਹੋ ਗਏ ਅੱਡ ਰਹਿੰਦਿਆਂ ਨੂੰ ਚੰਡੀਗੜ੍ਹ, ਤੇ ਨਾ ਅਸੀਂ ਘਰੋਂ ਰੁਪਈਆ ਲਿਆ ਏ ਤੇ ਨਾ ਅਸੀਂ ਇਹਨਾਂ ਦੇ ਘਰੋਂ ਰੁਪਈਆ ਮੰਗਿਆ ਕਿ ਸਾਨੂੰ ਦਾਜ ਦਿਓ। ਮੈਂ ਆਪਦਾ ਖਾਣਾ, ਆਪਦੇ ਗੱਡੀ ਚਲਾਉਣਾ ਹਾਂ। ਮਗਰੋਂ ਇਹ ਜਾਂਦੀ ਸੀ ਉਹਨੂੰ ਮਿਲਣ ਵਾਸਤੇ ਤੇ ਪੈਸੇ ਦਿੰਦੀ ਸੀ ਉਹਨੂੰ। ਮੈਂ ਬਾਹਰ ਕੰਮ ਕਰਦਾ ਸੀ, ਰਾਤ ਨੂੰ ਉਹਨੂੰ 2-2 ਵਜੇ ਤੱਕ, 11-11 ਵਜੇ ਤੱਕ ਗੂਗਲ ਪੇ ਕਰਦੀ। ਮੇਰੇ ਕੋਲ ਸਕਰੀਨਸ਼ਾਟ ਪਿਆ ਹੈ, ਮੈਂ ਉਹ ਵੀ ਵਿੱਚ ਪਾ ਦਿੰਦਾ ਹੁਣ। ਆਹ ਦੇਖ ਲਓ ਜੀ, ਇਹਨੇ ਖੁਦ ਆਪਦੇ ਹੱਥੀਂ ਲਿਖਿਆ ਹੋਇਆ ਹੈ ਕਿ ਮੈਂ ਕਮਲਜੀਤ ਆਪਣਾ ਘਰ-ਬਾਰ ਛੱਡ ਰਹੀ ਹਾਂ, ਕਿਉਂਕਿ ਆਪਣੇ ਕੈਂਬਲ ਦੇ ਰਹਿਣ ਵਾਲੇ ਗੁਰਵਿੰਦਰ ਸਿੰਘ ਨਾਲ 4-5 ਸਾਲ ਤੋਂ ਗੱਲ ਕਰਦੀ ਸੀ। ਗੁਰਵਿੰਦਰ ਸਿੰਘ ਤੇ ਕੇਸ ਨਹੀਂ ਕਰ ਸਕਦੀ, ਕਿਉਂਕਿ ਮੈਂ ਉਸਦੇ ਨਾਲ ਗੱਲ ਕਰਦੀ ਹਾਂ। ਇਸ ਕਰਕੇ ਨਿਸ਼ਾਨ ਸਿੰਘ ਨੂੰ ਛੱਡ ਕੇ ਮੇਰਾ ਕੋਈ ਲੈਣ ਦੇਣ ਨਹੀਂ ਹੈ, ਜਿਸ ਨਾਲ ਮੇਰੇ ਨਿਸ਼ਾਨ ਸਿੰਘ ਨਾਲ ਤਲਾਕ ਦੇ ਪੇਪਰ ਤਿਆਰ ਹੋਣ ਤੇ ਗਏ ਤੇ ਮੈਂ ਸਾਈਨ ਕਰ ਦੇਵਾਂਗਾ। ਆਹ ਦੇਖ ਲਓ, ਇਹ ਲਿਖ ਵੀ ਸਭ ਕੁਝ ਆਪਣੇ ਆਪ ਦਿੰਦੀ ਸੀ, ਪਰ ਇਹਨੇ ਕਦੇ ਮੁੰਡੇ ਨੂੰ ਨਹੀਂ ਛੱਡਿਆ ਸੀ ਕਿ ਮੈਂ ਮੁੰਡਾ ਨਹੀਂ ਛੱਡ ਸਕਦੀ ਚਾਹੇ ਕੁਛ ਹੋ ਜਾਏ। ਮੁੰਡੇ ਦੀ ਫੋਟੋ ਪਾ ਦਾਂਗਾ ਹੁਣੇ ਤੁਹਾਨੂੰ ਮੈਂ ਕਿ ਆਹ ਮੁੰਡਾ ਜਿਹਦੇ ਨਾਲ ਗੱਲ ਕਰਦੀ। ਅੱਜ ਜਿੰਨਾ ਮਰਜ਼ੀ ਸੱਚ ਕਹੀ ਜਾਵੇ ਕਿ ਮੈਂ ਕਿ ਦਾਜ ਮੰਗਿਆ, ਅੱਜ ਤੱਕ ਦਾਜ ਨਹੀਂ ਦਿੱਤਾ। ਇਹਨਾਂ ਨੂੰ ਪੁੱਛੋ ਕਿ ਕੀ ਦਾਜ 'ਚ ਮੈਨੂੰ ਦਿੱਤਾ ਸੀ, ਕੋਈ ਕੁਰਸੀ, ਕੋਈ ਮੰਜਾ, ਕੋਈ ਪੀੜ੍ਹਾ ਜਾਂ ਬੈੱਡ। ਅੱਜ ਤੱਕ ਕੋਈ ਪ੍ਰੂਫ ਕਰ ਦੇਵੇ ਕਿ ਮੈਂ ਆਹ ਚੀਜ਼ ਮੁੱਲ ਲਿਆ ਕੇ ਦਿੱਤੀ ਸੀ। ਦੇਖ ਲਓ, ਇਹਨੇ ਖੁਦ ਲਿਖਿਆ ਹੈ ਕਿ ਮੈਂ ਗੁਰਵਿੰਦਰ ਸਿੰਘ ਨੂੰ 7-8 ਵਾਰ ਮਿਲ ਚੁੱਕੀ ਹਾਂ। ਮੈਂ ਕਮਲਜੀਤ ਕੈਂਬਲ ਰਹਿੰਦੀ ਹਾਂ ਅਤੇ ਮੈਂ ਗੁਰਵਿੰਦਰ ਸਿੰਘ ਨਾਲ ਗੱਲ ਕਰਦੀ ਸੀ, ਜੋ ਕਿ ਕੈਂਬਲ ਦੇ ਰਹਿਣ ਵਾਲਾ ਹੈ। 3 ਸਾਲ ਤੋਂ ਗੱਲ ਕਰਦੀ ਹਾਂ। ਮੈਂ ਬਹੁਤ ਪੈਸੇ ਵੀ ਦਿੱਤੇ ਘਰ ਵਾਲੇ ਤੋਂ ਚੋਰੀ, ਮੈਂ ਅਜੇ ਤੱਕ ਨਹੀਂ ਛੱਡਿਆ। 15/8/2024 ਮੈਂ ਅੱਜ ਵੀ ਉਸ ਨਾਲ ਗੱਲ ਕਰਦੀ ਹਾਂ। ਮੈਂ ਨਿਸ਼ਾਨ ਅਤੇ ਮੇਰਾ ਬੇਟਾ ਆਕਾਸ਼ਦੀਪ ਨੂੰ ਛੱਡਣ ਦਾ ਫੈਸਲਾ ਕੀਤਾ ਹੈ, ਕਿਉਂਕਿ ਮੈਂ ਗੁਰਵਿੰਦਰ ਸਿੰਘ ਤੋਂ ਬਿਨਾਂ ਨਹੀਂ ਰਹਿ ਸਕਦੀ।
ਅੱਜ ਮੈਂ ਆਪਣੇ ਆਪ ਬਿਨਾਂ ਘਰ ਤੋਂ ਚਲੀ ਗਈ, ਪਰ ਘਰ ਛੱਡ ਕੇ ਜਾ ਰਹੀ ਹਾਂ ਆਪਣੀ ਮਰਜ਼ੀ ਨਾਲ, ਕਿਉਂਕਿ ਨਿਸ਼ਾਨ ਆਕਾਸ਼ ਨੂੰ ਛੱਡ ਸਕਦੇ ਹਾਂ, ਗੁਰਵਿੰਦਰ ਸਿੰਘ ਨੂੰ ਨਹੀਂ ਛੱਡ ਸਕਦੀ। ਮੈਂ ਸਾਰੀਆਂ ਗਲਤੀਆਂ ਦੀ ਖੁਦ ਜ਼ਿੰਮੇਵਾਰ ਹਾਂ। ਗੁਰਵਿੰਦਰ ਸਿੰਘ ਦਾ ਮੋਬਾਈਲ ਨੰਬਰ ਲਿਖਿਆ ਜੀ, ਦੋ ਦੇ ਮੋਬਾਈਲ ਨੰਬਰ ਲਿਖੇ ਹੋਏ ਆ। ਆਹ ਕਮਲਜੀਤ ਨੇ ਆਪਣਾ ਖੁਦ ਮੋਬਾਈਲ ਨੰਬਰ ਲਿਖਿਆ। ਆਹ ਗੱਲਾਂ ਕਰਕੇ ਸਾਡੇ ਘਰੇ ਕਲੇਸ਼ ਵਧਿਆ ਸੀ। ਮੈਂ ਕੋਈ ਦਾਜ ਦਾ ਅੱਜ ਤੱਕ ਰੁਪਈਆ ਨਹੀਂ ਮੰਗਿਆ, ਨਾ ਮੈਂ ਪੈਸੇ ਮੰਗੇ, ਨਾ ਮੈਂ ਮੰਗਾਂਗਾ ਗਾ। ਸਾਨੂੰ ਘਰ ਤੋਂ 10 ਸਾਲ ਹੋ ਗਏ ਅੱਡ ਰਹਿੰਦਿਆਂ ਨੂੰ ਚੰਡੀਗੜ੍ਹ, ਤੇ ਨਾ ਅਸੀਂ ਘਰੋਂ ਰੁਪਈਆ ਲਿਆ ਏ ਤੇ ਨਾ ਅਸੀਂ ਇਹਨਾਂ ਦੇ ਘਰੋਂ ਰੁਪਈਆ ਮੰਗਿਆ ਕਿ ਸਾਨੂੰ ਦਾਜ ਦਿਓ। ਮੈਂ ਆਪਦਾ ਖਾਣਾ, ਆਪਦੇ ਗੱਡੀ ਚਲਾਉਣਾ ਹਾਂ। ਮਗਰੋਂ ਇਹ ਜਾਂਦੀ ਸੀ ਉਹਨੂੰ ਮਿਲਣ ਵਾਸਤੇ ਤੇ ਪੈਸੇ ਦਿੰਦੀ ਸੀ ਉਹਨੂੰ। ਮੈਂ ਬਾਹਰ ਕੰਮ ਕਰਦਾ ਸੀ, ਰਾਤ ਨੂੰ ਉਹਨੂੰ 2-2 ਵਜੇ ਤੱਕ, 11-11 ਵਜੇ ਤੱਕ ਗੂਗਲ ਪੇ ਕਰਦੀ। ਮੇਰੇ ਕੋਲ ਸਕਰੀਨਸ਼ਾਟ ਪਿਆ ਹੈ, ਮੈਂ ਉਹ ਵੀ ਵਿੱਚ ਪਾ ਦਿੰਦਾ ਹੁਣ।
ਘਰ ਆਇਆ, ਘਰ ਆਣ ਕੇ ਇਹਨੇ ਮੇਰੀ ਮਾਰ ਪਟਾਈ ਕੀਤੀ। ਮੇਰੀ ਮਾਂ ਨੇ ਬੋਲਿਆ, ਮੇਰੇ ਘਰ ਆਣ ਕੇ ਮੇਰੀ ਧੀ ਤੇ ਹੱਥ ਕਿਵੇਂ ਚੁੱਕਿਆ? ਇਹਨੇ ਇੰਨੀ ਗੱਲ ਤੋਂ ਮੇਰੀ ਮਾਂ ਦੇ ਸਿੱਧੀ ਗੋਲੀ ਮਾਰੀ। ਇਹ ਮੈਨੂੰ ਬਹੁਤ ਤੰਗ ਕਰਦਾ ਸੀ, ਮਾਰਦਾ ਕੁੱਟਦਾ ਵੀ ਸੀ। ਮੈਂ ਇਹਦੇ ਮਾਂ ਪਿਓ ਨੂੰ, ਇਹਦੇ ਚਾਚੇ ਤਾਇਆਂ ਨੂੰ, ਸਭ ਨੂੰ ਦੱਸਿਆ, ਕਿਸੇ ਨੇ ਮੇਰੀ ਕੋਈ ਨਹੀਂ ਪੁੱਛੀ। ਸਰ, ਇਹ 3 ਸਾਲ ਤੋਂ ਮੈਨੂੰ ਬਹੁਤ ਤੰਗ ਕਰਦਾ ਸੀ। ਇਹਦੀ ਪੈਸੇ ਦੀ ਡਿਮਾਂਡ ਸੀ। ਇਹਨੂੰ ਦੋ ਵਾਰਾਂ ਹੀ 50-50 ਹਜ਼ਾਰ ਦਿੱਤਾ, ਇੱਕ ਵਾਰ ਅਸੀਂ ਇਹਨੂੰ ਲੱਖ ਲੱਖ ਦਿੱਤਾ।
ਆਖਰ ਕੀ ਕਾਰਨ ਸੀ ਉਹਨਾਂ ਨੂੰ ਜਿਹੜਾ ਕਿ ਆਪਣੀ ਹੀ ਸੱਸ ਨੂੰ ਗੋਲੀ ਮਾਰਨੀ ਪੈ ਗਈ?
ਮੇਰੀ ਤੇ ਮਾਂ ਵੀ ਮੇਰੇ ਹੱਥੋਂ ਚਲ ਗਈ, ਐਂਡ ਤੇ ਇਹਨੇ ਗੋਲੀਆਂ ਮਾਰ ਕੇ ਮੁਕਾ ਦਿੱਤੀ।
ਜਾਂਦਾ ਜਾਂਦਾ ਬਾਈਕ ਮੇਰੇ ਮੁੰਡੇ ਦੇ, ਮੇਰਾ 9 ਸਾਲ ਦਾ ਬੇਟਾ ਹੈ, ਉਹਦੇ ਉੱਪਰ ਵੀ ਚੜਾਉਣ ਲੱਗਿਆ ਸੀ। ਦੂਸਰੀ ਗੋਲੀ ਇਹਨੇ ਮੇਰੇ ਮਾਰੀ, ਉਹ ਮੇਰੇ ਸਿਰ ਦੇ ਉੱਪਰ ਆਉਂਦੀ ਲੰਘ ਗਈ। ਸਾਨੂੰ ਕਿਹਾ ਜਾਂਦਾ ਸੀ, ਜੇ ਪੈਸੇ ਨਹੀਂ ਲੈ ਕੇ ਆਓਗੇ, ਕਿਸੇ ਨਹਿਰ 'ਚ ਜਾ ਕੇ ਛਾਲ ਮਾਰ ਕੇ ਮਰ ਜਾਓ। ਜਿੰਨਾ ਟਾਈਮ ਅਸੀਂ ਪੈਸੇ ਦੀ ਮੰਗ ਪੂਰੀ ਕੀਤੀ, ਓਨਾ ਟਾਈਮ ਸਹੀ ਹੀ। ਜਦ ਅਸੀਂ ਪੈਸੇ ਦੀ ਮੰਗ ਪੂਰੀ ਨਹੀਂ ਕੀਤੀ, ਉਹਨੇ ਮੇਰੀ ਮਾਂ ਦੇ ਗੋਲੀਆਂ ਮਾਰ ਕੇ ਹੱਤਿਆ ਕਰ
ਜਾ ਰਿਹਾ ਸੀ, ਇਸ ਬੱਚੇ ਨੂੰ ਵੀ ਜਿਹੜਾ ਇਹਦੇ ਉੱਪਰ ਵੀ ਜਿਹੜਾ ਮੋਟਰਸਾਈਕਲ ਲੰਘਾ ਦਿੱਤਾ ਗਿਆ।
ਜਿਹੜਾ ਬਾਕੀਪੁਰ ਸਰ ਕਤਲ ਹੋਇਆ ਸਰ, ਉਹ ਕੀ ਮਾਮਲਾ, ਕੀ ਸਰ ਕਾਰਵਾਈ ਕੀਤੀ ਗਈ ਜੀ?
ਇਹ ਬਾਕੀਪੁਰ ਥਾਣਾ ਸਦਰ ਦੇ ਏਰੀਏ ਦੇ ਵਿੱਚ ਇੱਕ ਕੋਈ ਇਹਨਾਂ ਦੇ ਦੋਨਾਂ ਮੀਆਂ ਬੀਬੀ ਦੇ ਰੌਲੇ ਦੇ ਸਬੰਧ ਦੇ ਵਿੱਚ ਇੱਕ ਫਿਰੋਜ਼ਪੁਰ ਦਾ ਨਿਸ਼ਾਨ ਸਿੰਘ ਹੈ, ਉਹ ਬਾਕੀਪੁਰ ਵਿਆਹਿਆ ਹੋਇਆ ਸੀ। ਉਹਦਾ ਕਿਤੇ ਦੋਨਾਂ ਮੀਆਂ ਬੀਬੀ ਦਾ ਆਪਸ ਵਿੱਚ ਇਹਨਾਂ ਦਾ ਲੜਾਈ ਝਗੜਾ ਚੱਲਦਾ ਸੀ। ਇਸ ਸੰਬੰਧ ਵਿੱਚ ਆ ਕੇ ਉਹਨੇ ਆਪਣੇ ਲਾਇਸੈਂਸੀ ਰਾਈਫਲ ਦੇ ਨਾਲ, ਆਪਣੇ ਪਿਸਟਲ ਦੇ ਨਾਲ ਆਪਣੀ ਸੱਸ ਤੇ ਜਿਹੜੇ ਇਹਨੇ ਗੋਲੀ ਮਾਰਤੀ ਸੀ, ਜਿਨ੍ਹਾਂ ਦੀ ਇਲਾਜ ਦੌਰਾਨ ਇਹਦੀ ਮੌਤ ਹੋ ਗਈ ਸੀ। ਪਰ ਉਹਦੀ ਜਿਹੜੀ ਹੈ ਲੜਕੀ ਸੀ, ਉਹਦੇ ਬਿਆਨ ਤੇ ਅਸੀਂ ਇੱਕ FIR ਦਰਜ ਕਰਤੀ ਹੈ। ਅਸੀਂ ਇਹਦੇ ਪਿੱਛੇ ਲੱਗੇ ਹੋਏ ਹਾਂ। 2-4 ਦਿਨਾਂ ਦੇ ਵਿੱਚ ਅਸੀਂ ਇਹਨੂੰ ਫੜ ਕੇ ਅੰਦਰ ਲਿਆਂਗੇ।